ਸ਼ਰਾਬ ਪੀਣ ਦੇ ਸ਼ੌਕੀਨ ਲੋਕਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ। ਜੀ ਹਾਂ, ਉਹਨਾਂ ਨੂੰ ਹੁਣ ਠੇਕਿਆਂ ਦੇ ਬਾਹਰ ਲੰਬੀਆਂ ਕਤਾਰਾਂ ਦੇ ਵਿੱਚ ਨਹੀਂ ਖੜਨਾ ਪਵੇਗਾ, ਕਿਉਂਕਿ ਹੁਣ ਹੋਮ ਡਿਲੀਵਰੀ ਹੋਣ ਜਾ ਰਹੀ ਹੈ। ਜੀ ਹਾਂ, Swiggy ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ Zomato ਵਰਗੇ ਪਲੇਟਫਾਰਮ ਹੁਣ ਹੋਮ ਡਿਲੀਵਰੀ ਕਰਨਗੇ ਸ਼ਰਾਬ ਦੀ, ਜਿਸ ਕਰਕੇ ਹੁਣ ਲੋਕਾਂ ਨੂੰ, ਉਹਨਾਂ ਜੋ ਕਿ ਸ਼ਰਾਬ ਦਾ ਸੇਵਨ ਕਰਦੇ ਨੇ, ਉਹਨਾਂ ਨੂੰ ਲੰਬੀਆਂ ਕਤਾਰਾਂ ਦੇ ਵਿੱਚ ਹੁਣ ਨਹੀਂ ਖੜਨਾ ਪਵੇਗਾ। ਤੁਹਾਨੂੰ ਦੱਸ ਦਈਏ ਕਿ ਜਲਦ ਹੀ ਬੀਅਰ, ਵਾਈਨ ਤੇ ਸ਼ਰਾਬ ਵਰਗੇ ਘੱਟ ਅਲਕੋਹਲ ਵਾਲੇ ਪੀਣ ਵਾਲੇ ਪਦਾਰਥਾਂ ਦੀ ਹੋਮ ਡਿਲੀਵਰੀ ਸ਼ੁਰੂ ਕਰ ਸਕਦੇ ਨੇ Zomato ਤੇ Swiggy ਵਰਗੇ ਪਲੇਟਫਾਰਮ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਦਿੱਲੀ, ਕਰਨਾਟਕ, ਹਰਿਆਣਾ, ਪੰਜਾਬ, ਤਮਿਲਨਾਡੂ, ਗੋਆ ਤੇ ਕੇਰਲ ਵਰਗੇ ਰਾਜ ਪਾਇਲਟ ਪ੍ਰੋਜੈਕਟ ਕਰ ਰਹੇ ਨੇ। ਮੌਜੂਦਾ ਸਮੇਂ ਦੇ ਵਿੱਚ ਸਿਰਫ ਓਡੀਸ਼ਾ ਤੇ ਪੱਛਮੀ ਬੰਗਾਲ ਦੇ ਵਿੱਚ ਹੀ ਸ਼ਰਾਬ ਦੀ ਹੋਮ ਡਿਲੀਵਰੀ ਦੀ ਇਜਾਜ਼ਤ ਹੈ। ਸੰਭਵ ਹੈ ਕਿ ਜਲਦ ਹੀ ਦੂਜੇ ਰਾਜਾਂ ਦੇ ਵਿੱਚ ਵੀ ਸ਼ੁਰੂ ਹੋ ਜਾਵੇਗਾ। ਇੱਕ ਰਿਪੋਰਟ ਮੁਤਾਬਿਕ ਮਾਹਿਰਾਂ ਦਾ ਇਹ ਕਹਿਣਾ ਹੈ ਕਿ ਇਹ ਕਦਮ ਵੱਡੇ ਸ਼ਹਿਰਾਂ ਦੇ ਵਿੱਚ ਵੱਧਦੀ ਆਬਾਦੀ, ਬਦਲਦੇ ਉਪਭੋਗਤਾ ਪ੍ਰੋਫਾਈਲ ਅਤੇ ਰਵਾਇਤੀ ਸ਼ਰਾਬ ਦੀਆਂ ਦੁਕਾਨਾਂ ਤੋਂ ਔਰਤਾਂ ਤੇ ਬਜ਼ੁਰਗ ਨਾਗਰਿਕਾਂ ਨੂੰ ਹੋਣ ਵਾਲੀ ਅਸੁਵਿਧਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਚੁੱਕਿਆ ਜਾ ਰਿਹਾ ਹੈ। Swiggy ਦੇ ਉਪ ਪ੍ਰਧਾਨ ਦਿਨਕਰ ਵਸ਼ਿਸ਼ਟ ਦੇ ਅਨੁਸਾਰ ਆਨਲਾਈਨ ਮਾਡਲਾਂ ਦੇ ਵਿੱਚ ਸੰਪੂਰਨ ਲੈਣ ਦੇਣ ਰਿਕਾਰਡ, ਉਮਰ ਦੀ ਤਸਦੀਕ ਤੇ ਰੈਗੂਲੇਟਰੀ ਪਾਲਣਾ ਹੁੰਦੀ ਹੈ। ਇਸ ਤੋਂ ਇਲਾਵਾ ਆਨਲਾਈਨ ਟੈਕਨੋਲੋਜੀ ਸਰਕਾਰੀ ਤੇ ਆਬਕਾਰੀ ਨਿਯਮਾਂ ਦੇ ਅਨੁਸਾਰ ਕੰਮ ਕਰਦੀ ਹੈ, ਜਿਵੇਂ ਕਿ ਸਮੇਂ ਦੀ ਪਾਬੰਦਤਾ, ਡਰਾਈ ਡੇ ਅਤੇ ਜ਼ੋਨਲ ਡਿਲੀਵਰੀ ਦੀ ਨਿਯਮ, ਇਹਨਾਂ ਦੀ ਸਹੀ ਢੰਗ ਦੇ ਨਾਲ ਪਾਲਣਾ ਕੀਤੀ ਜਾਂਦੀ ਹੈ। ਇਸ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੋਵਿਡ-19 ਲੋਕਡਾਊਨ ਦੌਰਾਨ ਮਹਾਰਾਸ਼ਟਰ, ਝਾਰਖੰਡ, ਛੱਤੀਸਗੜ੍ਹ ਤੇ ਅਸਾਮ ਦੇ ਵਿੱਚ ਸ਼ਰਾਬ ਦੀ ਸਪੁਰਦਗੀ ਅਸਥਾਈ ਤੌਰ ਤੇ ਇਜਾਜ਼ਤ ਦਿੱਤੀ ਗਈ ਸੀ, ਪਰ ਕੁਝ ਸ਼ਰਤਾਂ ਨਾਲ। ਰਿਪੋਰਟ ਮੁਤਾਬਿਕ ਪੱਛਮੀ ਬੰਗਾਲ ਤੇ ਓਡੀਸ਼ਾ ਦੇ ਵਿੱਚ ਆਨਲਾਈਨ ਡਿਲੀਵਰੀ ਨੇ ਵਿਕਰੀ ਦੇ ਵਿੱਚ 20 ਤੋਂ 30% ਦਾ ਵਾਧਾ ਕੀਤਾ ਹੈ। ਸ਼ਰਾਬ ਦੀ ਆਨਲਾਈਨ ਹੋਮ ਡਿਲੀਵਰੀ ਖਪਤਕਾਰਾਂ ਦੀ ਸਹੂਲਤ ਨੂੰ ਵਧਾਏਗੀ, ਆਰਥਿਕ ਵਿਕਾਸ ਨੂੰ ਵਧਾਏਗੀ ਤੇ ਜ਼ਿੰਮੇਵਾਰ ਤੇ ਨਿਯਮਤ ਸ਼ਰਾਬ ਦੀ ਡਿਲੀਵਰੀ ਨੂੰ ਯਕੀਨੀ ਬਣਾਏਗੀ। ਤੁਹਾਨੂੰ ਦੱਸ ਦਈਏ ਕਿ VIT ਤੇ MBA programme ਦੇ ਨਾਲ ਆਪਣੇ ਕਰੀਅਰ ਨੂੰ ਉੱਚਾ ਕਰ ਸਕਦੇ ਨੇ ਤੇ ਉਹਨਾਂ ਦੇ ਮਸ਼ਹੂਰ ਫੈਕਲਟੀ ਦੁਆਰਾ ਤਿਆਰ ਕੀਤਾ ਗਿਆ ਤੇ ਕੰਮ ਕਰਨ ਵਾਲੇ ਪੇਸ਼ੇਵਰਾਂ ਦੇ ਲਈ ਇੱਕ ਆਦਰਸ਼ ਵਿਕਲਪ ਹੈ। ਸੋ ਜਲਦ ਹੁਣ ਹੋਮ ਡਿਲੀਵਰੀ ਹੋਣ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ Swiggy ਤੇ Zomato ਵਰਗੇ ਪਲੇਟਫਾਰਮ ਜਿਹੜੇ ਨੇ, ਉਹ ਜਲਦ ਸ਼ਰਾਬ ਦੀ ਹੋਮ ਡਿਲੀਵਰੀ ਕਰਨਗੇ। ਜਿਵੇਂ ਕਿ ਫੂਡ ਦੀ ਡਿਲੀਵਰੀ ਕਰਦੇ ਨੇ, ਉਸ ਤਰੀਕੇ ਦੇ ਨਾਲ ਪੰਜਾਬ ਸਣੇ ਕਈ ਰਾਜਾਂ ਦੇ ਵਿੱਚ ਇਹ ਹੋਮ ਡਿਲੀਵਰੀ ਜਲਦ ਸ਼ੁਰੂ ਹੋ ਸਕਦੀ ਹੈ।